ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਅੱਜ ਬਹੁਤ ਬੜਾ ਬਹੁਤ ਸੋਹਣਾ ਦਿਨ ਆ ਜੀ। ਤੁਸੀਂ ਸੋਚਦੇ ਹੋਵੋਗੇ ਵੀ ਸੰਦੀਪ ਲਾਲ ਪਰੀ ਕਿਵੇਂ ਬਣੀ ਫਿਰਦੀ ਆ।
ਆਹੋ, ਇਹ ਹੈਗੇ ਆ ਜੀ ਵਿਚਾਰੀ ਘਰ ਵਾਸਤੇ ਰੱਖੀ ਹੋਈ ਅਸੀਂ ਕੰਮ ਕਰਨ ਵਾਸਤੇ।
ਨਹੀਂ ਤੁਹਾਨੂੰ ਤਾਂ
ਇਹ ਕਹਿੰਦੀ ਜੀ ਮੈਂ ਘਰੇ ਹੀ ਰਹਿਣਾ, ਕਿਤੇ ਜਾਣਾ ਹੀ ਨਹੀਂ।
ਉਹ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਬਈ ਘਰਾਂ ਵੀ ਕੋਈ ਚਾਹੀਦਾ।
ਜ਼ਰੂਰੀ ਨਹੀਂ ਕਿ ਹਰ ਵਾਰ ਤਾਂ ਹੀ ਘਰੇ ਰਹਿਣਾ, ਮੈਂ ਵੀ ਰਹਿ ਸਕਦੀ ਤੀ।
ਉਹ ਨਹੀਂ, ਮੈਂ ਮੇਰਾ ਆਪਣਾ ਮਨ ਅੰਦਰ ਤੇ ਠੀਕ ਵੀ ਹੋਣਾ ਚਾਹੀਦਾ, ਖੁਸ਼ੀ ਹੋਣੀ ਚਾਹੀਦੀ ਵੀ ਮੈਂ ਜਾਵਾਂ, ਇਹ ਵੀ ਹੋਣਾ ਚਾਹੀਦਾ।
ਕਿੱਦਣ ਹੋਣਾ, ਕਿਹੜਾ ਦਿਨ ਆਉਣਾ, ਤਰੀਕ ਟਾਈਮ ਦੇ ਦੇ ਹੈ ਹੀ ਨਹੀਂ।
ਉਹਦਾ ਕੋਈ ਗਰੰਟੀ ਨਹੀਂ ਹੈਗੀ। ਉਹਦੀ ਕੋਈ ਗਰੰਟੀ ਨਹੀਂ ਹੈਗੀ।
ਹੁਣ ਚੱਲ ਮੈਂ ਲੜਨਾ ਨਹੀਂ ਹੈਗਾ ਜੀ, ਮੇਰਾ ਮੂਡ ਖਰਾਬ ਹੋ ਜਾਣਾ, ਫਿਰ ਮੈਂ ਤਾਂ ਜਾਏ ਨਹੀਂ ਕਰ ਹੋਣਾ ਜਿੱਥੇ ਜਾਣਾ ਮੈਂ ਪ੍ਰੋਗਰਾਮ ਤੇ।
ਹਾਂ, ਤੂੰ ਤੂੰ ਗਈ, ਮੈਂ ਗਈ, ਉੱਥੇ ਜਾਣਾ ਹੀ ਜਾਣਾ। ਗੱਲ ਖਤਮ।
ਨਿਆਣਿਆਂ ਦੇ ਮੈਨੂੰ ਫਸਾਇਆ ਹੋਇਆ, ਕਹਿੰਦੇ ਤੈਨੂੰ ਕਹਿੰਦੇ ਅਸੀਂ ਹੱਕ ਨਾਲ, ਉਹਨੂੰ ਕਹਿੰਦੇ ਹੀ ਨਹੀਂ, ਉਹਦੇ ਮੂੰਹ ਚੋਂ ਨਾ ਨਿਕਲਦੀ ਹਰ ਵਾਰ।
ਹਾਂ, ਨਿਆਣੇ ਪ- ਪਤਾ ਹੁੰਦਾ ਬੰਦੇ ਨੂੰ। ਫਿਰ ਉਹੀ ਗੱਲ ਆ, ਮੈਂ ਉਹੀ ਕਹਿਣ ਲੱਗੀ ਸੀ, ਬੰਦੇ ਨੂੰ ਪਤਾ ਹੁੰਦਾ ਵੀ ਕੌਣ ਸਾਡੀ ਗੱਲ ਮੰਨੂਗਾ, ਕੌਣ ਨਹੀਂ ਮੰਨੂਗਾ। ਇਸ ਕਰਕੇ ਨਿਸ਼ਾਨਾ ਪਹਿਲਾਂ ਹੀ ਸਿੱਧਾ ਮਾਰ ਦਿੰਦੇ।
ਨਹੀਂ ਤੈਂ ਕਦੇ ਮੰਨਣਾ ਹੀ ਨਹੀਂ।
ਨਹੀਂ,
ਜੇ ਕੱਲ ਕਲਾ ਨੂੰ ਮੈਨੂੰ ਕੁਛ ਹੋ ਗਿਆ ਫਿਰ ਤੂੰ ਜਾਊਂਗੀ?
ਐ ਮੈਂ ਆਈ ਨਹੀਂ ਕਹਿ ਸਕਦੀ ਬਈ ਦੁਸ਼ਮਣਾਂ ਨੂੰ ਹੋਵੇ, ਪਰ ਚਲੋ ਪਰਮਾਤਮਾ ਸਭ ਨੂੰ ਲੰਮੀ ਉਮਰ ਬਖਸ਼ੇ।
ਹਾਏ ਉਹ ਮੇਰੇ ਮਹਾਰਾਜ, ਇਹ ਜਿਹਾ ਕਦੇ ਨਾ ਕੋਈ ਮਾੜਾ ਕੰਮ। ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਥੋੜੀ ਭਾਬੀ
ਆ ਜਿਹੜੀ ਤਾਂ ਗੱਲ ਕਹਿਤੀ ਨਾ, ਇਹ ਜੀ ਮੁੜ ਕੇ ਨਾ ਗੱਲ ਕਦੀ ਕਦੇ ਜ਼ਿੰਦਗੀ 'ਚ, ਮਾਰ ਕੇ ਨਾ ਘਸਾਉਣਾ ਹੁਣਾ ਕਰ ਦੂੰ ਤੈਨੂੰ ਸੁਣ।
ਹੂੰ।
ਆ ਦੀਦੀ ਕਿਤੇ ਨਹੀਂ ਜਾਂਦੀ, ਉਹਦੇ ਪਿੱਛੇ ਲੜਾਈ ਚੱਲਦੀ ਆ
ਹਾਂ ਹੂੰ।
ਨਹੀਂ, ਮੈਂ ਐਂ ਕਹਿੰਦੀ ਆ ਵਿੱਕੀ, ਮੈਂ ਕਿਹਾ ਘਰ ਵੀ ਨਾ ਕੋਈ ਚਾਹੀਦਾ, ਡੰਗਰ ਬੱਛਾ ਖੁੱਲ ਜਾਂਦਾ ਹੈ।
ਨਹੀਂ, ਉਹ ਉਹ ਤਾਂ ਗੱਲ ਨਹੀਂ, ਜਿਹੜਾ ਤਾਂ ਕਿਹਾ ਮੈਨੂੰ ਕੱਲ ਘਲਾਉਣ ਨੂੰ ਜੇ ਹੋ ਗਿਆ ਕੁਛ,
ਹਾਂ ਹਾਂ
ਵੀ ਫਿਰ ਤੂੰ ਜਾਊਂਗੀ
ਤਾਂ ਨਾ ਮੇਰੇ ਬਾਰੇ ਸੋਚਿਆ, ਨਾ ਕਰਨ ਬਾਰੇ ਸੋਚਿਆ, ਨਾ ਰੀਤ ਬਾਰੇ ਸੋਚਿਆ,
ਨਾ?
ਹਾਂ।
ਨਾ ਬਾਕੀ ਫੈਮਿਲੀ ਬਾਰੇ ਸੋਚਿਆ।
ਸਾਰਿਆਂ ਬਾਰੇ ਸੋਚਦੀ ਹੈਗੇ ਆ ਸਾਰੇ,
ਤੈਨੂੰ ਕਹਤੇ ਹੋ ਕੁਛ ਹੋ ਗਿਆ।
ਜਸਮੀਨ ਵੀ ਕਹਿ ਦੇ ਮਰ ਲੱਗੇ ਆ।
ਉਹਦੇ ਲਈ ਵੀ ਆ ਮੈਂ,
ਸਾਰੇ ਹੀ ਆ ਗਏ ਵਿੱਚ।
ਤੇਰੇ ਲਈ ਵੀ ਆ। ਤੇਰੇ ਲਈ ਤਾਂ ਮੈਨੂੰ ਲੱਗਦਾ ਮੈਂ ਜ਼ਿਆਦਾ ਹੀ ਰੱਖੀ ਹੋਈ ਰੱਬ ਨੇ।
ਹਾਂ ਹਾਂ, ਇਹ ਗੱਲ ਆ, ਤੈਨੂੰ ਰੱਬ ਨੇ ਭੇਜਿਆ ਹੀ ਮੇਰੇ ਕਰਕੇ ਆ।
ਹਾਏ ਮੇਰੇ ਘਰ ਵਾਲੇ ਨੇ ਕਿੱਡਾ ਵੱਡਾ ਗਮਲਾ ਦਿੱਤਾ, ਬਾਹਲਾ ਵਜਨ।
ਗਿਫਟ ਹੈ ਗਿਫਟ।
ਆਏ ਵੇ ਖੁਸ਼ ਹੋ ਗਈ ਮੈਂ ਤਾਂ ਅੱਜ।
ਹਾਂ, ਵਾਈਟ ਬੁੱਲ
ਲੋਕ ਤੇ ਮੈਂ ਦੇਖ ਮੈਂ ਮੈਂ ਪਰ ਦੇਖ ਗੱਲ ਉਹ ਨਹੀਂ ਹੈਗੀ, ਮੈਂ ਵੀ ਫੁੱਲ ਤੋੜੂੰਗਾ ਹੈਂ
ਵੈਸੇ ਆਪਣੀ ਅੱਜ ਟੌਰ ਆ, ਫਿਰ ਵਿਚਾਰਾ ਖਰਾਬ ਹੋ ਜਾਊਗਾ।
ਬਰਬਾਦ ਜਾਊਂਗਾ।
ਬਰਬਾਦ ਕਾਹਨੂੰ ਜਾਊਗਾ?
ਵੈਸੇ ਮੇਰੇ ਨਾਲ ਬਾਲਾਂ ਚਲਾ ਦੋ।
ਜਿਹੜੀ ਲੈ ਜਿਹੜੀ ਇਹ ਬੂਟੇ ਨੂੰ ਤਕਲੀਫ ਹੋਣੀ ਆ ਉਹ ਅਲੱਗ।
ਹੂੰ।
ਹਾਂ, ਇਹਦੇ ਨਾਲ ਤੇ ਇਹ ਗਮਲੇ ਦੇ ਵਿੱਚ ਜੱਚਦਾ, ਤੈਨੂੰ ਗਮਲੇ ਗਿਫਟ ਕਰਤਾ ਇੱਕ। ਆ ਮੇਰਾ ਟਿੱਡਾ ਨਾ, ਸਤਿ ਸ੍ਰੀ ਅਕਾਲ ਬੁਲਾਓ ਉਧਰ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਹਾਲ ਹੈ ਜੀ? ਕਿਆ ਕਿਆ ਹੈਪੀ ਇੰਡੀਪੈਂਡੈਂਟ ਡੇ।
ਕਿਆ ਹਾਲ ਹੈ ਜੀ?
ਹਾਂ
ਅੱਜ ਹੈਗਾ ਜੀ ਪੰਦਰਾਂ ਅਗਸਤ,
ਨਹੀਂ ਕਿ ਕਹਿ ਨਹੀਂ ਹੋਣਾ।
ਹਾਂ
ਅੱਜ ਦੇਸ਼ ਆਜ਼ਾਦ ਹੋਇਆ ਤਾਂ
ਹਾਂ।
ਹਾਂ, ਕਦ ਹੋਇਆ ਤਾਂ ਭਲਾ?
ਆਜੀ ਗੱਲ ਔਰ ਗੱਲ ਦੱਸਣੀ
ਅਠਾਰਾਂ ਸੌ ਸਤਾਸੀ ਚ।
ਹਾਂ
ਹੂੰ।
ਹਾਂ, ਉੱਨੀ ਸੌ ਸਤਾਸੀ ਚ ਨਹੀਂ, ਸੋਲਾਂ ਸੌ ਸਤਾਸੀ ਚ
ਹਾਂ, ਉੱਨੀ ਸੌ ਸਤਾਸੀ ਚ।
ਆ
ਹੋਰ ਕਦ ਚੌਦਾਂ ਸੌ ਸਤਾਸੀ ਚ ਕਦ ਤਾਂ
ਸੋਲਾਂ ਸੌ ਉਣਾਸੀ,
ਆ
ਪਤਾ ਹੀ ਨਹੀਂ।
ਤੈਨੂੰ ਵੀ ਨਹੀਂ ਪਤਾ ਮੈਨੂੰ ਲੱਗਦਾ।
ਸੋਲਾਂ ਸੌ ਉਣਾਸੀ,
ਕਿਉਂ?
ਸੋਲਾਂ ਸੌ ਉਨਾਸੀ ਨਹੀਂ, ਸਤਾਸੀ ਹੈ।
ਉੱਨੀ ਸੌ ਸੰਤਾਲੀ ਹੈ
ਉੱਨੀ ਸੌ ਸੰਤਾਲੀ।
ਬਾ ਤੇਰੇ।
ਉੱਨੀ ਸੌ ਸੰਤਾਲੀ ਚ ਤਾਂ ਹਾਏ, thank you.
ਹਾਂ, ਉੱਨੀ ਸੌ ਸੰਤਾਲੀ ਚ ਹੋਇਆ ਤਾਂ।
ਚੱਲ ਕੋਈ ਨਾ, ਸਾਡੇ ਲਈ ਤਾਂ ਹਰ ਦਿਨ ਆਜ਼ਾਦ ਆ।
ਹਾਂ, ਇਹ ਗੱਲ ਹੈਗੀ ਆ, ਉੱਨੀ ਸੌ ਸੰਤਾਲੀ ਚ ਆਪਣਾ ਦੇਸ਼ ਆਜ਼ਾਦ ਹੋਇਆ ਤਾਂ।
ਥੱਲੇ ਹੀ ਰੱਖ ਦੇ ਪ੍ਰਿੰਸ, ਥੱਲੇ ਰੱਖ ਦੇ। ਹੂੰ
ਆਜ਼ਾਦ ਵੀ ਕਾਹਦਾ ਹੋਇਆ ਤਾਂ ਸਮਝ ਲਓ ਵੀ ਜੇ ਜੇ ਜਦ ਦੇ ਟਾਈਮ ਦੇ ਹਾਲਾਤ ਔਰ ਹੁਣ ਦੇ ਟਾਈਮ ਦੇ ਹਾਲਾਤ ਸੇਮ ਜਿਹੇ ਚੱਲ ਰਹੇ। ਦੇ ਪੁੱਤ ਕਿਆ ਪਹਿਲਾਂ ਪਹਿਲਾਂ ਪੱਲਾ ਕਰ ਹੁਚੀ ਨਹੀਂ। ਹਾਂ, ਚੌਲ ਲੈਣੇ? ਕੋਈ ਨਹੀਂ, ਤੈਨੂੰ ਚੌਲ ਖਿਲਾ ਦੂੰਗੇ।
ਤੰਨੇ
ਵੀ ਚਲੋ ਕਾਹਨੂੰ ਕਿਸੇ ਸਰਕਾਰਾਂ ਪ੍ਰਤੀ ਗਲਤ ਬੋਲਣਾ ਆਪਾਂ ਨੇ, ਜੋ ਚੱਲਦਾ ਆਪਣੇ ਆਪਣੇ ਕਰਮ ਹੈ, ਸਭ ਕਰੀ ਜਾਂਦੇ ਆ।
ਠੀਕ ਹੈ ਆ।
ਆਪਾਂ ਆਪਣੇ
ਕੋਈ ਮਾੜੇ ਕਰਮ ਕਰਕੇ ਖਾਂਦਾ, ਕੋਈ ਚੰਗੇ ਕਰਮ ਕਰਕੇ ਖਾਂਦਾ। ਵਾਹਿਗੁਰੂ ਬਸ ਸਮੱਤ ਬਖਸ਼ੇ ਜਿਹੜੇ ਮਾੜੇ ਕਰਦੇ ਆ ਉਹਨਾਂ ਨੂੰ ਸਮੱਤ ਬਖਸ਼ੇ ਵੀ ਚੰਗੇ ਕਰਕੇ।
ਤੁਸੀਂ ਐਂ ਦੱਸੋ, ਮੇਰੀ ਚੁੰਨੀ ਅੱਜ ਸੀਸੇ ਨਾਲ ਲਸ ਲਸ ਕਰਦੀ?
ਪੂਰੀ ਲੱਸ ਲੱਸ ਕਰਦੀ।
ਪੂਰੀ ਲੱਸ ਲੱਸ।
ਮੈਂ ਨਹੀਂ ਲੱਸ ਲੱਸ ਕਰਦਾ ਕੁੜਤੇ ਪਜਾਮੇ ਨੂੰ।
ਹਾਏ ਵੇ, ਤੇਰੇ ਤਾਂ ਨਜ਼ਰ
ਨਾ ਤੂੰ ਤਾਂ ਬੇਕਾਰ ਆ।
ਐ ਜਾ
ਨਾ ਲਾਜੇ। ਤੂ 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 ਤੂ।
ਐ ਜਾ ਮੇਰੇ ਸਹੁਰੇ ਨੇ ਸੂਟ ਦਵਾਇਆ ਮੈਨੂੰ, ਇਹ ਪਾਉਂਦੇ ਪਾਉਂਦੇ ਸਾਲੇ ਨੂੰ ਬਲ ਪੈ ਜਾਂਦੇ ਆ, ਪਾਉਂਦੇ ਪਾਉਂਦੇ।
ਕਿਸਾਇਆ ਪਿਆ।
ਪਰ ਇਹਨੂੰ ਪਾ ਕੇ ਗਰਮੀ ਨਹੀਂ ਆਉਂਦੀ।
ਫੇ ਕਾਟਨ ਹੈ ਇਹ, ਕਾਟਨ ਹੈ ਇਹ,
ਗਰਮੀ ਤਾਂ ਆਉਂਦੀ ਹੈ, ਅਜੀ ਤਾਂ ਨਹੀਂ ਗੱਲ ਵੀ ਨਹੀਂ ਆਉਂਦੀ। ਹਾਂ, ਗਰਮੀ ਤਾਂ ਆਉਂਦੀ ਆ।
ਕਾਟਨ ਕਰਕੇ ਆ ਬਲ ਜੇ ਪੈਂਦੇ ਜਿਹੜੇ।
ਵੈਸੇ ਨਾ ਇੱਕ ਗੱਲ ਹੈ ਸਾਰੇ ਜਮਾਨਿਆਂ ਦੀ, ਸਹੁਰਿਆਂ ਦੀ ਚੀਜ਼ ਛੇਤੀ ਛੇਤੀ ਪਸੰਦ ਨਹੀਂ ਕਰਦੇ।
ਚਲ ਕੋਈ ਨਾ।
ਨਾ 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 ਕਰਦੇ ਪਸੰਦ ਸੋਹਣਾ ਜੀ। ਹੋਰ ਦਵਾ ਦਿਓ ਪੰਜ ਚਾਰ ਜੀ, ਕਹਿ ਦਿਓ। ਆ ਵੀਡੀਓ 'ਚ ਦੇਖਦਾ ਆ, ਮੇਰੀ ਸਾਲੀ ਵੀ ਦੇਖਦੀ ਹੈ ਨਾ, ਆਹ ਵੱਡੀ ਆ, ਹੱਸਦੀ ਆ ਤੇ ਹੱਸਣਾ ਨਹੀਂ, ਹੱਸਣਾ ਨਹੀਂ।
ਸਾਲੀ ਨੇ ਦਵਾ ਵੀ ਦੇਣੇ ਆ।
ਉਹ ਉਹ ਮੇਰਾ ਉਹ ਸਾਲਾ ਵੀ ਦੇਖਦਾ, ਉਹਨੇ ਅਗਲੇ ਮਹੀਨੇ ਚ ਆ ਜਾਣਾ ਇੰਡੀਆ ਹੈ।
ਭੁੱਖੜ ਭੁੱਖੜ
ਦੇਖਿਆ ਤਿੰਨ ਚਾਰ ਕੁੜਤੇ ਪਜਾਮੇ ਦਵਾਉਣੇ ਮੈਂ, ਦੇਖਿਆ ਨਾ ਮੈਨੂੰ।
ਭੁੱਖੜ
ਹਾਂ, ਮੈਂ ਆਪਣੇ ਸਹੁਰੇ ਦਾ ਸਮਾਨ ਦਿੱਤਾ, ਬਹੁਤ ਪਸੰਦ ਕਰਦਾ ਇਹ।
ਭੁੱਖੜ।
ਉਹ ਡਿਮੈਂਟੀ ਗਵੈਲਸ ਦਾ ਕਿਸੇ ਵੀ ਨਾ ਪਾ ਦਿਓਗੇ ਵੀ ਸਾਤੇ ਮੰਗਦਾ ਸਮਾਨ।
ਕੁੱਟ ਕੁੱਟ ਕੇ ਠੀਕ ਲੰਦਾ
ਦਾਜ ਦਾਜ ਤੇ ਪ੍ਰੋਧੀਆਂ ਲਈ ਸਖਤ ਸਜ਼ਾ, ਸਜ਼ਾਏ ਉਂਗਲੀਆਂ ਤੋੜਨ ਦੀ।
ਮਾ।
ਨਹੀਂ, ਹੁਣ ਤਿਆਰੀ ਆਪਣੀ।
ਹਾਂਜੀ ਹਾਂ, ਮੇਰੀ ਤਿਆਰੀ ਹੈ।
ਉਹ ਮੈਂ ਜੁੱਤੀ ਪਾਉਣਾ ਭੁੱਲ ਗਿਆ। ਇੱਧਰ ਪੰਜਾਬੀ
ਆਪਾਂ
ਆਏ ਚੱਲ ਜਾ।
ਜੁੱਤੀ ਨਾਲ ਪੰਜਾਬੀ ਚੱਪਲ ਦਾ ਪੂਰਾ ਰਿਲੈਕਸੋ, ਰਿਲੈਕਸੋ ਨਹੀਂ ਹੈਗੀ, ਇਹ ਤਾਂ ਕੋਈ ਹੋਰ ਹੈ। ਐਕੁਇਲ ਪਤਾ ਨਹੀਂ ਕਿਹੜੀ ਕੰਪਨੀ ਹੈ ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਮੈਂ ਤਾਂ ਰਿਲੈਕਸੋ ਦੀ ਮਸ਼ਹੂਰੀ ਕਰ ਦੇਣੀ ਸੀ।
ਅੱਛਾ
ਹਾਂ, ਇਹ ਮਿਕਸ ਜੀਓ ਕੰਪਨੀ ਹੈ ਕੋਈ। ਨਾ ਨਾ,
ਚੱਲ ਕੋਈ ਨਾ ਫਿਰ, ਚਲੋ ਹੁਣ ਟਾਈਮ ਹੁੰਦਾ।
ਟਾਈਮ ਹੁੰਦਾ ਵੈਸੇ। ਦੱਖਣ ਦਾ ਸਾਹ ਮੀਂਹ ਆਉਣ ਦੇ ਸਾਰ ਪੂਰੇ।
ਮ- ਹਾਂ ਮੀਂਹ ਆ ਸਕਦਾ।
ਮਾਮੇ ਦਾ ਮੁੰਡਾ ਆਇਆ ਵਾ ਜੀ ਮੇਰਾ, ਉਹਨੇ ਮਨਾਲੀ ਨੂੰ ਜਾਣਾ ਗੱਡੀ ਲੈ ਕੇ।
ਹੂੰ
ਇੱਕ ਦਿਲ ਕਰਦਾ ਵੀ ਮਨਾਲੀ ਨੂੰ ਚੱਲ ਜਾਵਾਂ। ਜੇ ਮੈਂ ਉੱਧਰ ਨੂੰ ਮਨਾਲੀ ਤਾਂ ਇਹਨੇ ਨਹੀਂ ਮੰਨਣਾ, ਇਹ ਨਹੀਂ ਮੰਨਦੀ, ਇਹ ਨਹੀਂ ਮਨਾਲੀ ਜਾਣ ਦਿੰਦੀ ਮੈਨੂੰ।
ਬਾਈ ਮੈਂ ਨਾ ਕਿਆ ਕਹਾਂ,
ਇਹ ਹੁਣ ਇੱਕ ਸਾਈਡੇ ਜਾ ਹੋਣਾ, ਜਾਂ ਇੱਧਰ ਜਾ ਹੋਣਾ ਜਾਂ ਉੱਧਰ ਜਾ ਹੋਣਾ ਮਨਾਲੀ ਆਏ।
ਆਏ ਹਾਏ ਵੇ, ਇਹ ਜੀਤੀ ਨਾ ਰੱਬ ਨੂੰ ਸਭ ਨੂੰ ਦਵੇ ਜਿਹੜੀ ਫਿਕਰ ਕਰਦੀ ਆਪਣੇ ਬਾਪ ਦੀ।
ਉਹ ਪਰ ਪੁੱਤ ਤੂੰ ਗਲਤ ਆ, ਤੂੰ ਜੁੱਤੀਆਂ ਨੂੰ ਹੱਥ ਨਹੀਂ ਲਾਈਦਾ ਹੁੰਦਾ।
ਕਿ ਜੁੱਤੀਆਂ ਨੂੰ ਹੱਥ ਨਾ ਲਾਈ, ਕੰਨਿਆਂ ਦੇ ਦੀ।
ਇਹਨੂੰ ਸ਼ੁਰੂ ਤੇ ਆਦਤ ਆ, ਜੇ ਬਾਈ ਕਿਤੇ ਨੂੰ ਤਿਆਰ ਹੋਣ ਲੱਗਿਆ ਉਹਦੇ ਬੂਟ ਚੱਕ ਲਿਆਉਣਾ, ਜੇ ਮੈਂ ਕਿਤੇ ਨੂੰ ਤਿਆਰ ਹੋਣ ਲੱਗਿਆ ਮੇਰੀ ਜੁੱਤੀ ਚੱਕ ਲਿਆਉਣੀ ਇਹਨੇ।
ਹਾਂ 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 ਸਹੀ ਗੱਲ ਹੈ।
ਪਰ ਨਾ ਜਾਂ ਕਹਿ ਉਂਝ ਕਹਿ ਨਹੀਂ ਦਿੰਦੇ ਵੀ ਧੀਆਂ ਬਾਪ ਦੀਆਂ ਰਾਣੀ ਐ,
ਆਇਓ ਹੁੰਦਾ, ਧੀਆਂ ਹੁੰਦੀਆਂ ਸਿਆਣੀਆਂ।
ਧੀਆਂ ਦੇ ਬਾਪ ਵੀ ਰਾਜੇ ਆ।
ਵਾਹਿਗੁਰੂ ਇਹਨਾਂ ਦੇ ਕਰਮ ਮਹਾਰਾਜ ਬਹੁਤ ਵਧੀਆ ਲਿਖੀ, ਬਹੁਤ ਵਧੀਆ।
ਆ ਆਏ ਆਏ ਆਏ, ਇਹ ਜਿਹੜਾ
ਤੁਸੀਂ ਦੋ ਦਿਨ ਤਾਂ ਜ਼ਿਆਦਾ ਹੀ ਪਿਆਰ ਕਰਦੇ ਆਪਣੇ ਪਿਓ ਦਾ।
ਇਹ ਜਿਹੜਾ ਕਹਿੰਦੇ ਜਿਹਦੇ ਕੋਲ ਧੀਆਂ ਹੁੰਦੀਆਂ ਨਾ, ਉਹੀ ਸਮਝਦਾ ਧੀਆਂ ਦਾ ਪਿਆਰ ਕਿਆ ਹੁੰਦਾ।
ਸਹੀ ਗੱਲ ਆ।
ਇਹ ਜਦ ਕੋਈ ਮਾਰ ਦੇਵੇ ਨਾ ਕਿਲਕਾਰੀ ਜੀ, ਦਿਲ ਤੇ ਐ ਨਿਕਲਦਾ ਅੰਦਰ ਤੇ ਵੀ ਲੈ ਵੀ ਸੰਦੀਪ ਨੇ ਕੁੱਟਤੀ ਬਾਹਰ ਮੈਨੂੰ ਲੱਗਦਾ।
ਅੱਜ ਤਾਂ ਕੁੱਟਦੀ ਨਹੀਂ, ਅੱਜ ਨਹੀਂ ਕੁੱਟੀ, ਕੱਲ ਵੀ ਨਹੀਂ ਕੁੱਟੀ, ਪਰਸੋਂ ਕੁੱਟੀ ਆ ਇਹ।
ਫਿਰ ਐ ਪਰਸੋਂ ਕਾਹਦੇ ਕੁੱਟੀ ਦੀ
ਪਰਸੋਂ ਸਿਰ 'ਚ ਦੋ ਪਰ ਚੱਲਣਾ, ਚੌਥੇ ਰੇਤਾ ਪਾ ਕੇ ਲਈ ਮੈਂ ਛੱਡਤੀ। ਠੀਕ ਹੈ, ਪਰਸੋਂ ਜ਼ਿਆਦਾ ਰੇਤਾ ਪਾ ਕੇ ਫਿਰ ਖੜਕਾਤੀ।
ਆਈ ਦੇ ਲਗਾ ਰੇਤੇ ਰੂਤੇ ਪਾਉਣ ਦੇ ਆਈ ਦੇ ਲਗਾ ਸਾਡੇ।
ਰੇਤਾ ਵੀ ਤਾਂ ਖੇਲਣਾ ਖੇਲਣਾ ਹੀ ਆ।
ਕੱਲ ਗਈ ਸੀ।
ਹੂੰ
ਅੱਗੇ ਨਿਆਣੇ ਦੇ ਲੈ ਕਿੰਨਾ ਰੇਤਾ ਭਰਦੇ ਤੇ ਮਾਵਾਂ ਨੂੰ ਕੰਮ ਬਹੁਤ ਹੁੰਦਾ ਤਾਂ ਵਿਚਾਰੀਆਂ ਕਿਉਂ ਬਾਹਰ ਡੰਗਰਾਂ ਬੱਚਿਆਂ ਸਭ ਕਰਦੇ ਦਾ ਚੁੰਨੀ ਨਾਲ ਝਾੜ ਕੇ ਫੇਰ ਉੱਕਣੇ ਕਹਿ ਦਿੰਦੀਆਂ ਸੀਗੀਆਂ, ਚੱਲ ਮੂੰਹ ਹੱਥ ਧੋ ਲਾ।
ਹੂੰ ਉਹ ਲੈ ਜਦ ਤਾਂ ਨਿਆਣਾ ਪਹਿਲਾਂ ਪਹਿਲਾਂ ਸਮਾਂ ਤਾਂ ਜੀ ਨਿਆਣਾ ਮੂੰਹ ਤੇ ਉੱਥੇ ਖੇਲੀ ਜਾਂਦਾ ਤਾ, ਕੱਚੇ ਮਕਾਨ ਹੁੰਦਾ ਤੇ ਉਹਦੇ 'ਚ ਗਾਰਾ ਬਣਾ ਲੈਣਾ, ਉਹਦੇ 'ਚ ਖੇਲੀ ਜਾਂਦਾ ਤਾ, ਉਹ ਉਨੀ ਬਿਮਾਰੀਆਂ ਘੱਟ ਹੁੰਦੀਆਂ ਤੀਆਂ ਜ਼ਿਆਦਾ।
ਹਾਂ ਹਾਂ ਹੋਰ ਕਿਆ। ਹਾਂ,
ਹਾਂ, ਹੁਣ ਨਿਆਣਿਆਂ ਨੂੰ ਅਸੀਂ ਇਹੋ ਜਿਹੇ ਫਰਸ਼ਾਂ ਪਰ ਖਿਲਾਈ ਜਾਂਦੇ ਹਾਂ, ਕਦੇ ਇਹਨਾਂ ਦਾ ਕੈਲਸ਼ੀਅਮ ਘੱਟ ਗਿਆ, ਕਦੇ ਆਇਰਨ ਘੱਟ ਗਿਆ, ਕਦੇ ਕੁਛ, ਕਦੇ ਵਿਟਾਮਿਨ ਡੀ ਘੱਟ ਗਿਆ, ਕਦੇ ਸੀ ਘੱਟ ਗਿਆ, ਬਸ ਆਹੀ ਕੁਛ ਚੱਲੀ ਜਾਂਦਾ ਹੁਣ।
ਸਹੀ ਗੱਲ ਹੈ। ਕਦੇ ਕੁਛ ਘਟ ਗਿਆ, ਜਦ ਕੈਲਸ਼ੀਅਮ ਕਿਹੜਾ ਘਟਦਾ ਤਾ। ਹੂੰ। ਅਰੇ ਮਿੱਟੀ 'ਚ ਖੇਲਣਾ ਜ਼ਰੂਰੀ ਆ ਨਿਆਣਾ, ਵਾਧਾ ਫੁੱਲਦਾ ਵੀ ਤਾਂ ਹੀ ਆ।
ਚੱਲੀਏ ਆਪਾਂ।
ਹਾਂ,
ਅੱਜ ਜ਼ਿਆਦਾ ਗਰਮੀ ਨਹੀਂ,
ਹੈਗੀ ਆ, ਮੀਂਹ ਆ
ਬਾਟਾ ਦਾ ਬੱਦਲ ਬਾਈ ਇਹ ਤੱਕ।
ਮੈंने ਟੌਰ ਜ਼ਿਆਦਾ ਕੱਢ ਲਈ, ਰੱਬ ਨਾ ਗੁੱਸੇ ਹੋ ਗਿਆ ਵੀ ਗਰਮੀਓ ਕਰਦਾ।
ਸਕਦਾ। ਨਹੀਂ, ਪਸੀਨਾ ਆ ਜਾਣਾ।
ਪਾਪਾ
ਚਲੋ ਚਲੋ ਚੱਲੀਏ ਜੀ ਫਿਰ, ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਦੇ ਆ।
ਪਾਪਾ।
ਛਾਛੀ ਗਾ ਕਿਹਨੇ ਪਾਉਣੀ ਹੈ?
ਨਮਸਕਾਰ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਡੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਹੈ ਮੇਰੇ ਪੁੱਤ ਦੀ ਅੱਜ ਟੌਰੇ ਬਹੁਤ ਹੈ ਦੀ, ਤੇ ਕਾਲਾ ਟਿੱਕਾ ਲਾਤਾ ਕਿ ਨਹੀਂ?
ਨਹੀਂ ਹੂੰ
ਨਹੀਂ ਕਾਹਤੇ ਨਹੀਂ ਲਾਇਆ? ਲਾਉਣਾ ਚਾਹੀਦਾ ਤਾਂ।
ਹੂੰ ਸਾਡੇ ਕਲਾ ਹੈ ਹੀ ਨਹੀਂ।
ਹੈ ਕਾਲਾ ਟਿੱਕਾ ਹੈ ਨਹੀਂ ਤੁਹਾਡੇ ਕੋਲ? ਚੱਲ ਖੇਲ ਰਹੀ ਤੇਰੇ ਨਾਲ, ਇੱਧਰ ਮਿਲ।
ਕਾਲੇ ਟਿੱਕੇ ਦੀ ਜਗ੍ਹਾ ਕਾਲਾ ਬਿੰਦੂ ਹੈਗਾ ਜੀ ਉਹਦੇ 'ਚ।
ਆ ਲੱਗਿਆ ਵਾ ਨੱਕ ਪਰ, ਕੋਈ ਨਹੀਂ।
ਹਾਂਜੀ ਹਾਂ, ਤੇ ਲਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਤਿਆਰੀ ਹੈ ਜੀ ਪੂਰੀ?
ਤਿਆਰੀ ਆ ਜੀ, ਤਿਆਰੀ ਪੂਰੀ, ਆ ਗਏ ਰਿਸ਼ਤੇਦਾਰ ਸਾਰੇ ਜੀ।
ਹਾਂ
ਹਾਂ, ਤੇ ਮੈਂ ਤੁਹਾਨੂੰ ਉਡੀਕਦੇ ਤੇ ਇੱਕ ਦੋ ਜਾਣੇ ਆਪਣੇ ਇੱਧਰ ਘਰਾਂ 'ਚੋਂ ਰਹਿ ਗਏ, ਉਹ ਵੀ ਆ ਰਹੇ ਆ ਜੀ ਬਸ।
ਬੁਲਾਓ ਫਿਰ।
ਤੇ ਗਰਮੀ ਬਹੁਤ ਜ਼ਿਆਦਾ ਹੋਈ ਵੀ ਆ ਜੀ।
ਉੱਪਰ ਤਾਂ ਗਰਮੀ ਵੀ ਮਿਹਰਬਾਨ ਅੱਜ, ਹੁਮਸ ਜੀ ਹੋਈ ਪਈ ਪੂਰੀ ਹੈ ਨਾ।
ਹਾਂ, ਹੁੰਮਸ ਹੋਈ ਵੀ ਜੀ, ਮੀਂਹ ਦਾ ਲੱਗਦਾ ਫੇਰ ਮੀਂਹ ਅਠਾਰਾਂ ਤੱਕ ਆਹੀ ਕੁਛ ਦੱਸਿਆ ਵਾ ਜੀ, ਰੋਜ਼ ਹੀ ਆ ਜਾਂਦਾ ਜੀ ਹੁਣ ਤਾਂ।
ਹੂੰ ਜੀਰੀ ਕਿਵੇਂ ਆ?
ਜੀਰੀ ਠੀਕ ਆ ਜੀ।
ਸਾਡਾ ਤਾਂ ਬਹਿ ਗਿਆ ਬੇੜਾ, ਸਾਡੇ ਤਾਂ ਜਮੀ ਖਤਮ ਹੋ ਗਈ ਉੱਥੇ ਮੰਡ 'ਚ।
ਹਾਂਜੀ।
ਜਿਹੜੀ ਹੁਣ ਝੱਟ ਪਈ ਆ ਉਹਨੇ ਸਾਰੀ ਬਿਠਾ ਦਿੱਤੀ ਥੱਲੇ।
ਅੱਛਾ ਜੀ। ਅੱਛਾ ਜੀ।
ਹਾਂ, ਪੰਜ ਕਿੱਲੇ ਇੱਕ ਬਾਈ ਦੇ ਨਾਲੇ ਪਤਾ ਨਹੀਂ ਕਿਆ ਸਿੱਕਣਾ ਸਾਲੇ ਕਿ ਖੇਤਾਂ ਦੇ ਲਾਗੇ ਨਾਲੇ ਹੁੰਦੀ ਆ, ਨਾਲੇ ਪੰਜ ਕਿੱਲੇ ਇੱਕ ਹੋਰ ਆ ਉਹ ਵੀ ਜਮੀ ਰਹਿ ਗਏ, ਸਾਡੇ ਵੀ ਤਿੰਨ ਕਿੱਲੇ ਥੱਲੇ ਗਏ।
ਉਹ ਇਹ ਤਾਂ
ਹੁਣ ਹੋਰ ਹੁੰਦੇ ਜਾਈ ਜਾਂਦੇ ਜਿਉਂ ਜਿਉਂ ਉੱਪਰੋਂ ਹੋਰ ਵੱਧਦੀ ਜੀਰੀ।
ਇਹ ਤਾਂ ਚਾਚਾ ਜੀ ਜੇ ਹੁਣ ਜੇ ਇੱਕ ਵਾਰ ਪੀਲੀ ਹੋ ਗਈ ਨਾ ਜੀ, ਬਸ ਫੇਰ ਨਹੀਂ।
ਹਾਂ,
ਸਾਡੇ ਗੱਲ ਤਾਂ ਹੋਲੀ ਵੀ ਸਾਡੇ ਤਾਂ ਇੱਕ ਵਾਰ ਜਮਾਂ ਹੀ ਰਗੜਾ ਲਾ ਦਿੱਤਾ ਜੀ।
ਜਦ ਤਾਂ ਸਾਰਿਆਂ ਨੂੰ ਲੱਗ ਗਿਆ ਤਾਂ ਜਦ ਤਾਂ ਜਮੇ।
ਹਾਂ ਜੀ, ਹਾਂ ਹਾਂ। ਪਰ ਜੇ ਹੁਣ ਜੇ ਤਾਂ ਬੂਝਾ ਇੱਕ ਵਾਰ ਛੋਟਾ ਹੋ ਕੇ ਦੁਬਾਰਾ ਤੁਰ ਪਿਆ ਜਿਹੜਾ, ਉਹ ਤਾਂ ਚੱਲੀ ਜਾਂਦੀ।
ਹਾਂ,
ਜਿਹੜੀ ਇੱਕ ਵਾਰ ਪੀਲੀ ਹੋ ਗਈ ਜੀ, ਉਹਦਾ ਨਿਸਰਦੀ ਉਹ ਨਹੀਂ ਫਿਰ।
ਬਸ ਉਹੀ ਤਾਂ ਪੰਗਾ, ਦੇਖੀ ਜਾਊਗੀ ਕਿਆ ਬਣਦਾ।
ਹਾਂ ਜੀ, ਹਾਂ ਹਾਂ ਹਾਂ। ਸਾਡੇ ਪਿੰਡ ਵੀ ਹੋ ਲਏ ਦੋ ਤਿੰਨ ਘਰਾਂ ਦਾ ਇੱਦਾਂ ਹੋ ਲਿਆ ਜੀ। ਉਹਨਾਂ ਜ਼ਿਆਦਾ ਹੀ ਹੋ ਗਿਆ ਉਹਨਾਂ ਦਾ ਨੁਕਸਾਨ ਜੀ।
ਸਾਡੇ ਨਾਲ ਵੀ ਹੋ ਗਿਆ, ਹੁਣ ਕਿਆ ਕਰੀਏ, ਕਿਆ ਕਰੀਏ ਹੁਣ।
ਹਾਂਜੀ।
ਉਰੀ ਘਮਾਈ ਚੱਲ ਚੁੰਨੀਆਂ ਤੂੰ, ਉੱਥੇ ਜਦ ਘੁਮਾਉਣ ਦਾ ਟਾਈਮ ਆਉਣਾ ਨੱਚਣ ਟੱਪਣ ਦਾ, ਜਦ ਤੇ ਇੱਥੇ ਘੁੰਮਣੀ ਨਹੀਂ ਚੁੰਨੀ।
<laughs>
ਗਾਣਾ ਮੈਂ ਸਿਲੈਕਟ ਕਰਿਆ ਵਾ।
ਹਾਂ ਵੀ ਕੌੜਾ ਕੌੜਾ ਜਿਹਾ ਦੇਖਦਾ।
ਨਹੀਂ ਨਹੀਂ, ਉਹ ਇਹਨੂੰ ਪਛਾਣ ਆ ਰਿਸ਼ਤੇਦਾਰਾਂ ਦੀ, ਨਹੀਂ ਤਾਂ ਐ- ਐ- ਐਨੀ ਤਾਂ ਦੇਰ ਇਹ ਲਾਉਂਦਾ ਨਹੀਂ।
ਹਾਂ ਤਾਂ
ਹੁਣ ਨੂੰ ਤਾਂ ਇਹਨੇ ਖੌਰੂ ਵੜ ਦੇਣਾ ਤਾਂ ਕਦੇ ਨੇ।
ਹਾਂ ਪੁੱਤ, ਕਿਆ ਨਾਂ ਇਹਦਾ?
ਬੈਲੀ ਹੈ ਜੀ ਉਹਦਾ।
ਕਿਆ?
ਬੈਲੀ ਜੀ।
ਉਹ ਬੈਲੀ, ਤੇਰੇ ਬੈਲ ਪੂਰੇ ਨਹੀਂ ਹੋਏ ਜਿਹੜਾ ਉੱਠਿਆ ਨਹੀਂ।
ਹੁਣ ਸਿਆਣਾ ਹੋ ਗਿਆ ਜੀ ਇਹ, ਇਹ ਘੱਟੋ ਘੱਟ ਦਸ ਦਸ ਗਿਆਰਾਂ ਸਾਲ ਦਾ ਹੋ ਗਿਆ ਜੀ।
ਉਮਰ ਹੋ ਗਈ ਨਾ। ਕਿੰਨੀ ਉਮਰ ਹੁੰਦੀ ਪਹਿਲਾਂ ਕੁੱਤੇ ਦੀ ਮੈਨੂੰ ਲੱਗਦਾ?
ਉਹੀ ਬਾਰਾਂ ਤੇਰਾਂ ਕੁ ਸਾਲ ਜੀ ਬਸ, ਇੰਨੇ ਕੁ ਸਾਲ।
ਹਾਂ
ਹਾਂ, ਅੱਠ
ਚੱਲ ਆਪਣੀ ਵਫਾ ਤੇ ਪੂਰੀ ਕਰ ਗਿਆ।
ਪੂਰੀ ਜੀ ਪੂਰੀ।
ਹੂੰ
ਇਹਨੇ ਤਾਂ ਬਹੁਤ ਰਾਖੀ ਕਰੀ ਜੀ ਇਹਨਾਂ ਨੇ ਤਾਂ। ਪਹਿਲਾਂ ਜਦ ਅ, ਜਦ ਹਜੇ ਉੱਧਰਲੇ ਦੇ ਪਿੰਡੇ ਜੀ, ਜਦ ਇੱਧਰ ਮਕਾਨ ਮਕੂਨ ਬਣਦਾ ਤਾ, ਸਮਾਨ ਸਮੂਨ ਇੱਦਾਂ ਹੀ ਰਹਿੰਦਾ ਤਾ, ਜਦ ਤਾਂ ਬਗਲ ਵੀ ਨਹੀਂ ਤਾਂ ਬਗਲ ਬਾਅਦ ਚੋਂ ਹੀ ਕਰਿਆ ਤਾ ਜੀ ਫਿਰ।
ਹੂੰ ਹੂੰ
ਬਾ ਇਹਨਾਂ ਨੂੰ ਬੰਨ ਜਾਣਾ ਜੀ ਦੋਹਾਂ ਨੂੰ ਇੱਥੇ, ਬਾ ਮਜਾਲ ਆ ਕੋਈ ਸਾਲਾ ਜੇ ਮੈਂ ਕਹਿੰਦਾ ਉਹ ਪਈ ਮੈਂ ਵੀ ਅਗਲਾ।
ਫਿਰ ਤਾਂ ਸਾਨੂੰ ਵੀ ਬਿਪਤਾ ਖੜੀ ਹੋ ਜਾਂਦੀ ਵੀ ਕਿਤੇ ਖੁੱਲ੍ਹਾ ਨਾ ਹੋਵੇ।
ਨਹੀਂ, ਉੱਦਾਂ ਆਪਣਿਆਂ ਦੀ ਪਛਾਣ ਬਹੁਤ ਆ ਜੀ ਇਹਨੂੰ, ਪਰ ਜੇ ਕੋਈ ਉੱਪਰ ਆ ਗਿਆ ਜੀ ਫੇਰ ਸਾਲਾ ਖੌਰੂ ਵੱਢ ਦਿੰਦਾ ਜੀ, ਫੇਰ ਨਹੀਂ ਖੜਦਾ।
ਹਾਂ ਨਾ ਨਾ ਚਾਹੀਦਾ ਵੀ ਹੈ ਫਿਰ।
ਹਾਂਜੀ ਹਾਂ ਹਾਂ, ਰਾਖੀ ਬਹੁਤ ਆ ਜੀ।
ਚੱਲ ਲੋ ਜੀ, ਪਹੁੰਚ ਗਏ ਜੈਸਮੀਨ ਨਾਲ ਦੇ ਕੋਲ। ਤੁਸੀਂ ਪਹਿਲਾਂ ਤਾਂ ਬਾਹਰ ਰਵਿੰਦਰ ਨਾਲ ਗੱਲਾਂ ਮਾਰਿਆ, ਹੁਣ ਜੈਸਮੀਨ ਬੁਲਾ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉੱਧਰ ਤਾਂ ਕਹਿਣ ਦੀ ਲੋੜ ਹੀ ਨਹੀਂ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਤੇ ਗੱਲ ਮੈਨੂੰ ਇਹ ਨਹੀਂ ਸਮਝ ਲੱਗੀ ਵੀ ਜਿਹੜੀ ਇੰਨੀ ਤਿਆਰੀ ਫੇਰੀ ਜੀ ਖਿੱਚੀ ਵੀ ਤੁਸੀਂ, ਪ੍ਰੋਗਰਾਮ ਕਿਆ ਉਲੀਕਿਆ ਹੋਇਆ ਹੈ, ਕਿੱਥੇ ਜਾਣਾ ਕਿੱਥੇ?
ਤੀਆਂ ਦਾ ਤੀਆਂ ਦਾ ਫੰਕਸ਼ਨ ਆ।
ਤੀਆਂ ਤਾਂ ਕਿੱਦਾਂ ਕੱਦੀਆਂ ਲਿਖੀਆਂ,
ਲਖੀਆਂ ਨਹੀਂ ਹੈਗੀਆਂ। ਕੱਲ ਸੋਲਾਂ ਤਰੀਕ ਆ, ਕੱਲ ਅੱਜ ਕੱਲ ਸੰਗਰਾਂਦ ਹੋ ਜਾਣੀ, ਅੱਜ ਲਾਸਟ ਆ ਤੀਆਂ ਦਾ।
ਸਾਉਣ ਦਾ ਵੀ।
ਅੱਜ ਪੰਦਰਾਂ ਤਰੀਕ ਲਾਸਟ ਆ ਹੈਗਾ ਅੱਜ ਦਾ ਦਿਨ।
ਅੱਛਾ ਅੱਜ ਦਾ ਦਿਨ।
ਅੱਜ ਰਾਤ ਬਾਰਾਂ ਵਜੇ ਤੱਕ ਹੈਗੀਆਂ, ਜਦ ਤੱਕ ਮਰਜ਼ੀ ਨੱਚੀ ਟੱਪੀ।
ਅੱਛਾ ਬਾਰਾਂ ਵਜੇ ਤੱਕ ਉੱਥੇ ਹੀ ਰਹੋਗੇ ਫਿਰ ਤੁਸੀਂ, ਜਦ ਤੱਕ ਤੀਆਂ ਖਤਮ ਨਹੀਂ ਹੁੰਦੀਆਂ, ਸੰਗਰਾਂਦ ਵਾਲਾ ਦਿਨ ਨਹੀਂ ਚੜ੍ਹਦਾ ਹੈਗਾ, ਤੁਸੀਂ ਮੈਨੂੰ ਲੱਗਦਾ ਉੱਥੇ ਹੀ ਰਹੋਗੇ, ਜਿਹੜੇ ਹਾਲਾਤ ਲੱਗਦੇ ਮੈਨੂੰ ਤੁਹਾਡੇ।
ਉਹ ਤਾਂ ਚੱਲ ਸਾਡੀ ਉਹ ਤਾਂ ਚੱਲ ਸਾਡੀ ਮਰਜ਼ੀ ਆ, ਵੈਸੇ ਮੈਂ ਗੱਲ ਕਰਦੀ ਆ ਵੀ ਹਾਂ ਰਾਤ ਦੇ ਬਾਰਾਂ ਵਜੇ ਤੱਕ ਹੈਗੀਆਂ ਤੀਆਂ ਹੈਗੀਆਂ।
ਹੂੰ।
ਅੱਛਾ ਜਾਣੀ ਅੱਜ ਅੱਜ ਲਾਸਟ ਆ ਤੀਆਂ ਦਾ, ਫਿਰ ਤੁਸੀਂ ਕਿਹਾ ਵੀ
ਤੁਸੀਂ ਲੇਟ ਹੋ ਗਏ, ਮੇਰਾ ਮੇਕਅਪ ਵੀ ਖਰਾਬ ਹੋ ਗਿਆ ਸਾਰਾ ਤੁਹਾਨੂੰ ਉਡੀਕ ਉਡੀਕ ਕੇ।
ਓਹੋ ਉਹ ਨਿਆਣੇ ਆ, ਨਿਆਣੇ ਨਿਆਣੇ ਫਿਰ ਇੱਕਣੀ ਆ
ਉਹ ਨਿਆਣਿਆਂ ਨੇ ਉਲਝਾਤੇ ਦੀਦੀ ਥੋੜੀ ਜਿਹੀ।
ਨਿਆਣੇ ਸੱਚੀ ਗੱਲ ਆ, ਤੰਗ ਤਾਂ ਕਰਦੇ।
ਨਾ। ਤੇਰਾ ਮੇਕਅਪ ਤਾਂ ਖਰਾਬ ਤਾਂ ਨਹੀਂ ਹੋਇਆ, ਟੌਰ ਲੱਗਦੀ ਐ ਤਾਂ ਸਾਡੀ ਧੀ ਦੀ ਪੂਰੀ ਟੌਰ ਹੈ।
ਕੋਈ ਨਾ, ਜਾਂਦੇ ਜਾਂਦੇ ਫਿਰ ਟਿਪ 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 ਕਰ ਲੂੰਗੀ ਥੋੜੇ ਜਿਹੇ।
ਗਰਮੀ ਕਰਕੇ ਉਤਰ ਗਿਆ, ਹੋਰ ਕਿਆ ਕਰਨਾ।
ਗਰਮੀ ਚ ਕਰੂੰਗੀ ਕਿਆ ਉੱਥੇ ਜੇ ਏਸੀ ਨਾ ਹੋਇਆ? ਕਿੱਥੇ ਕਿੱਥੇ ਪ੍ਰੋਗਰਾਮ ਹੈ?
ਥੋੜਾ ਭੰਗੜਾ ਪਾਉਂਗੀ ਆ ਕੂਲਰ ਮੂਹਰੇ ਆ ਜਾਊਂ, ਕੂਲਰ ਤਾਂ ਲਾਇਆ ਹੀ ਹੋਊਗਾ ਉਹਨਾਂ ਨੇ।
ਕਿਆ ਪਤਾ ਅਗਲੇ ਨੇ ਬਿਜਲੀ ਬਚਾਉਣ ਦੇ ਮਾਰੇ ਜੇ ਨਾ ਲਾਇਆ।
ਲੈ ਪੈਸੇ ਨਹੀਂ ਲੈਣੇ ਉਹਨੇ ਸਾਡੇ ਤੇ, ਐਵੇਂ ਕਿਵੇਂ ਨਾ ਲਾਊਗਾ, ਅਸੀਂ ਆਪ ਲਵਾਵਾਂਗੇ ਹੱਥ।
ਹੋਰ ਦੱਸੋ ਕਿਆ ਚਾਹੀਦਾ? ਅਨਸ਼ਨ ਪਰ ਬਹਿ ਜਾਣਾ ਦੀਦੀ ਨੇ।
ਆਂਚਲ ਪਰ ਤੁਸੀਂ ਸਾਨੂੰ ਬਿਠਾ ਲਾ, ਤੁਸੀਂ ਥੋੜੋ ਪਹਿਲਾਂ ਤੁਸੀਂ ਤਾਂ ਕਿਹੜਾ ਹੀਲਾ ਕਰਕੇ ਤੋਂ ਗੱਲ ਤਾਂ ਅਸੀਂ ਕਰਨੀ ਉਹਨਾਂ ਨਾਲ। ਕੌਣ ਕਿਹਨੇ ਬੁੱਕ ਕਰਿਆ ਪ੍ਰੋਗਰਾਮ ਤੁਹਾਡਾ ਇਹ?
ਅਸ- ਅਹ ਰਵਿੰਦਰ ਨੇ ਹੀ ਕਰਿਆ।
ਅੱਛਾ।
ਦੀਦੀਆਂ ਨੇ ਰਲ ਕੇ ਕਰਿਆ ਥੋੜਾ ਜਿਹਾ।
ਅੱਛਾ ਅੱਛਾ।
ਦੀਦੀਆਂ ਦੀ ਸਲਾਹ ਤੀ, ਫਿਰ ਰਵਿੰਦਰ ਨੇ ਕਰਤਾ ਮੂਹਰੇ ਹੋ ਕੇ ਵੀ ਚੱਲ ਕਰ ਲੈਂਦੇ ਆ। ਆਹ ਗੱਲ ਤੀ ਹਾਂ।
ਠੀਕ ਹੈ, ਠੀਕ। ਚਲ ਕੋਈ ਨਹੀਂ, ਦੇਖਦੇ ਹਾਂ ਪ੍ਰੋਗਰਾਮ ਤੁਹਾਡਾ ਕਿਹੋ ਜਿਹਾ ਹੁੰਦਾ।
ਵਧੀਆ ਹੋਊਗਾ।
ਹਾਂ, ਵਧੀਆ।
ਮਾਸੀ ਬੈਠੀ ਆ ਸਾਡੀ, ਵਧੀਆ ਹੀ ਹੋਣਾ।
ਅੱਛਾ ਅੱਛਾ, ਕੱਢਣਾ ਹੈ।
ਹਜੇ ਅਸੀਂ ਟੌਰ ਕੱਢਣਾ ਏ, ਉੱਥੇ ਜਾ ਕੇ ਦੇਖਿਓ।
ਹਲੇ ਕੱਢਣੀ ਆ।
ਹਾਂ,
ਕੱਢਣਾ ਲਾ ਲਾ, ਕੱਢਣੀ ਲਾ ਲਾ।
ਦੀਦੀ ਕੱਢਣਾ।
ਇਹ ਵਿੱਚ ਆਪਣੀ ਭਾਸ਼ਾ ਮਿਕਸ ਕਰ ਦਿੰਦੇ ਨਾ ਅੰਮ੍ਰਿਤਸਰ ਵਾਲੀ।
ਹਜੇ ਅਸੀਂ ਆਪਣਾ ਟੌਰ ਕੱਢਣਾ ਏ, ਉੱਥੇ ਜਾ ਕੇ ਦਿਖਾਵਾਂਗੇ।
ਤੁਸੀਂ ਫੇਰ ਸਾਨੂੰ ਦੇਖਿਓ ਦੁਬਾਰਾ।
ਹਾਂ, ਉਹ ਕਹਿੰਦੇ ਨੇ ਉਹਨੇ ਮਿਲਦੇ ਆ ਬ੍ਰੇਕ ਤੋਂ ਬਾਅਦ, ਬ੍ਰੇਕ ਤੋਂ ਬਾਅਦ ਦੇਖਿਓ ਕਿਆ ਰੂਪ ਰੇਖਾ ਹੁੰਦੀ ਆ।
ਅੱਛਾ। ਨਾ ਬ੍ਰੇਕ ਤੇ ਬਾਅਦ ਵਿੱਚ ਜਿਹੜਾ ਸਾਦੇਪਣ ਦੇ ਵਿੱਚ ਆ ਨਜ਼ਾਰਾ, ਉਹ ਮੇਕਅਪ ਚ ਕਿੱਥੇ ਆ?
ਘਰ ਤਾਂ ਸਾਦੇ ਘਰ ਤਾਂ ਸਾਦੇ ਰਹੀਦਾ, ਕਦੇ ਕਦੇ ਦਾ ਮੌਕਾ ਮਿਲਦਾ ਹੈ
ਅੱਛਾ।
ਨਹੀਂ ਤਾਂ ਅਸੀਂ ਸਿਰ ਵੀ ਨਹੀਂ ਵਾਹੁੰਦੇ ਕੋਈ ਨਾ ਕਰੇ।
ਮੇਕਅਪ ਸ਼ੇਕਅਪ ਕਰਨ।
ਵੈਸੇ ਤੇਰਾ ਕਿ
ਸੱਚੀ ਗੱਲ ਹੋ ਜਾਂਦੀ ਕਈ ਵਾਰ ਇਹ ਗੱਲ, ਦੋ ਤਿੰਨ ਦਿਨ ਸਿਰ ਨਹੀਂ ਵਾਹ ਹੁੰਦਾ ਹੁੰਦਾ।
ਲਵਪ੍ਰੀਤ ਦਾ ਸੂਟ ਕਿੰਨਾ ਸੋਹਣਾ ਨਾ, ਬਲੈਕ ਕਲਰ।
ਸ਼ੀਸ਼ੇ ਮਾਰਦਾ ਲਸ਼ਕਾਂ।
ਰਵਿੰਦਰ ਦੇ ਵਿਆਹ ਨੂੰ ਪਾਇਆ ਇੱਕ ਵਾਰੀ, ਰਵਿੰਦਰ ਦੇ ਵਿਆਹ ਤੋਂ ਦੋ ਵਾਰ ਪਹਿਲੋਂ ਪਾ ਲਿਆ, ਕਾਫੀ ਵਾਰ ਲਿਆ।
ਮੈਂ ਵੀ ਤਾਂ ਪਾ ਲਈ ਇੱਕ ਵਾਰ।
ਇਹ ਵਿਆਹ ਨੂੰ ਤੂੰ ਆ ਪਾ ਕੇ ਗਈ ਵੀ ਤੀ,
ਨਾ, ਉਹਦੇ ਜਾਗੋ ਤੇ ਪਾਇਆ ਸੀਗਾ।
ਤਾਂ ਹੀ ਕਹਿੰਦਾ ਵਿਆਹ ਨੂੰ ਤਾਂ ਕੋਈ ਹੋਰ ਸੂਟ ਦਾ।
ਮੈਂ ਵੀ ਤਾਂ ਪਾ ਲਈ ਇੱਕ ਵਾਰ।
ਹਾਂ, ਇੱਕ ਵਾਰ ਜੈਸਮੀਨ, ਮੈਂ ਨਾ ਇੱਕ ਵਾਰ ਪਿੰਡ ਚ ਪਾ- ਪਿੰਡ 'ਚ ਨਹੀਂ ਪਾਇਆ, ਮੈਂ ਕਿਤੇ ਬਾਹਰ ਪਾਇਆ ਸੀਗਾ ਵਿਆਹ 'ਚ, ਇਸ ਕਰਕੇ ਫਿਰ ਮੈਂ ਰਵਿੰਦਰ ਦੇ ਵਿਆਹ 'ਚ ਹੀ ਪਾ ਲਿਆ। ਮੈਂ ਕਿਹਾ ਪਿੰਡ 'ਚ ਕਿਹੜਾ ਕਿਸੇ ਨੇ ਦੇਖਿਆ ਮੈਨੂੰ ਪਾਇਆ, ਉਰੀ ਪਾ ਲਵਾਂ।
ਹੈਂ? ਹੈਂ? ਪੈਸੇ ਬਚਾਏ ਜਣੀ।
ਬਿਆਲੀ ਸੌ ਦਾ ਬਣਿਆ ਸੀਗਾ ਸੂਟ ਸੂਟ ਜਦ ਨਵਾਂ ਨਵਾਂ ਕੱਪੜਾ ਚੱਲਿਆ, ਚਾਅ ਚਾਅ 'ਚ ਬਣਾ ਲਿਆ, ਫਿਰ ਸਵਾਈ ਜਿਹੜੀ ਅਲੱਗ।
ਹਾਂ। ਨਾ ਨਾ ਨਾ, ਲੱਗਦਾ ਮ- ਇਹ ਮੁੱਲ ਮੋੜਨੇ ਵਾਲਾ ਸੂਟ ਆ ਇਹ।
ਬਸ ਹੁਣ ਆਪਾਂ ਪਾਣਾ ਹੀ ਪਾਣਾ, ਕੋਈ ਨਾ ਕੋਈ ਫੰਕਸ਼ਨ ਆ ਜਾਣਾ ਆਪਾਂ ਹੀ।
ਦੋ ਤਿੰਨ ਵਾਰ ਫੇਰ ਘਸਾ ਲੈਣਾ ਚਲੋ।
ਨਾ ਨਾ, ਇੰਨੀ ਬਹੁਤ ਆ, ਸਾਡੇ ਤਾਂ ਜਦੋਂ ਤੁਰ ਪੈਂਦੀ ਸ਼ਾਪਿੰਗ ਕਰਨੇ, ਕੋਈ ਫੰਕਸ਼ਨ ਆ ਜਾਵੇ।
ਕਿਹੜਾ?
ਨਾ ਜਾਂਦੀ ਦੀਦੀ ਵੀ ਸ਼ਾਪਿੰਗ ਕਰਨ।
ਆ ਤਾਂ ਤ-
ਐ ਤਾਂ ਲੈ ਲੂ ਤਾਂ ਅਸੀਂ ਵੀ ਲੈਂਦੇ ਆ, ਪਰ ਜ਼ਿਆਦੀ ਰੇਂਜ ਵਾਲੇ ਨੂੰ ਠੀਕ ਠੀਕ ਜੇ ਲੈਂਦੇ
ਹਾਂ।
ਠੀਕ
ਨੇ।
ਠੀਕ ਠੀਕ ਆ, ਤਾਂ ਨਾਰਮਲ ਤਾਂ ਲੈਣੀ ਹੀ ਪੈਣੀ ਹੈ।
ਠੀਕ ਜਿਹੀ ਲੈਂਦੇ ਆ ਲੈਂਦੇ ਆ।
ਆ ਤਾਂ ਤੀਆਂ ਦਾ ਪ੍ਰੋਗਰਾਮ ਤੁਸੀਂ ਦੱਸਿਆ ਟਾਈਮ ਨਾਲ ਆਇਆ ਨਾ ਵੀ ਪ੍ਰੋਗਰਾਮ ਹੈ, ਨਹੀਂ ਤਾਂ ਸੂਟ ਇੱਧਰ ਇੱਕ ਹੋਰ ਖਰਾ ਦਾ ਵੀ ਸੂਟ ਲੈ ਕੇ ਆਉਣਾ, ਤੀਆਂ ਦਾ ਪ੍ਰੋਗਰਾਮ ਹੈ।
ਉਹ ਇੱਕ ਟਾਈਮ ਪਰੇ ਪ੍ਰੋਗਰਾਮ ਬਣਿਆ ਸੀ, ਕਹਿੰਦੇ ਸਾਡਾ ਦਿਲ ਕਰਦਾ ਕਰਨ ਨੂੰ ਸੈਲੀਬ੍ਰੇਟ, ਇੱਕ ਦਿਨ ਰਹਿ ਗਿਆ ਕਰ ਲਓ ਫਿਰ, ਚਲੋ ਫਿਰ ਕਰ ਲੈਂਦੇ ਆ।
ਹੂੰ। ਜੇ ਟਾਈਮ ਹੁੰਦਾ ਫਿਰ ਤਾਂ ਮੇਰੇ ਕੋਲ ਵੀ ਸੂਟ ਇੱਕ ਦੋ ਹੋਰ ਸਵਾਉਣੇ ਵਾਲੇ ਪਏ ਸੀਗਾ।
ਮੇਰੇ ਕੋਲ ਤਾਂ ਆਪ ਨਹੀਂ ਹੈਗੇ। ਦੇਖੀ, ਜਾਸਮੀਨ ਦੇ ਵਿਆਹ ਦੇ ਸਮਾਏ ਵਧੀਆ, ਹੁਣ ਲੈਣਾ ਇੱਕ ਸੂਟ ਵਧੀਆ।
ਲੈ ਲਓ।
ਆ ਤੇਰਾ ਬੁੱਕ ਵਿਹਲਾ ਹੋ ਗਿਆ ਹੁਣ, ਤੇਰੇ ਤਾਂ ਘਸ ਗਿਆ, ਪਾ ਪਾ ਕੇ ਦੇ ਦੀ ਮਾਸੀ ਨੂੰ। ਹਾਂ,
ਆ ਘਰ ਵਾਲੇ ਨੇ ਲਿਆ ਮੇਰੇ ਨੇ ਇੱਕੀ ਸੌ ਦਾ।
ਕਿਆ ਗੱਲ, ਮਾੜਾ ਹੈ ਸੂਟ?
ਧਾਗੇ ਵੀ ਨਿਕਲਣ ਲੱਗ ਗਏ।
ਫਿਰ ਉਹਨੂੰ ਜਾ ਕੇ ਦਿਖਾਓ ਜੀ ਤੇ ਲੈ ਕੇ ਇੱਕੀ ਸੌ ਦਾ ਵੀ ਭਾਈ ਇਹਨੂੰ ਕਿਆ ਹੋ ਗਿਆ। ਉਹਨੂੰ ਦਿਖਾਉਣਾ ਵੀ ਫਿਰ ਤੁਹਾਡਾ ਫਰਜ਼ ਆ, ਮੈਂ ਥੋੜ੍ਹਾ ਦਿਖਾਉਣ ਜਾਣਾ।
ਨਾ
ਹਾਂ, ਦੇਖ ਕਿੱਕਣਾ ਕਿੱਕਣਾ ਲੱਭਦੀ ਐ, ਐ ਲੱਭਦੀ ਵੀ ਧਾਗੇ ਕਿੱਥੇ ਕੇ ਨਿਕਲੇ ਹੋਏ ਆ।
ਉਹ ਸੋਹਣਾ ਲੱਗਦਾ ਬਸ ਤੇਰਾ।
ਲੂੰ ਆ ਗਏ।
ਜਾਂ ਪਾ ਕੇ ਪੈ ਜਾਣਾ ਫਿਰ ਲੂਏ ਹੋਣੇ, ਹੋਰ ਕਿਆ ਹੋਣਾ।
ਆ ਪਾ ਕੇ ਰਾਤ ਨੂੰ ਤਾਂ ਕੋਈ ਨਹੀਂ ਪੈਂਦਾ ਪਾ ਕੇ ਸੂਟ।
ਫਿਰ ਅੱਛਾ, ਫਿਰ ਲੂੰ ਕਿਵੇਂ ਆ ਗਏ?
ਇੱਕ ਵਾਰ ਧੋਤਾ ਹੈ ਮੈਂ।
ਈਜੀ ਤੇ ਬਗੈਰ ਨਾ।
ਨਾ ਈਜੀ ਚ, ਮਸ਼ੀਨ ਚ ਵੀ ਨਹੀਂ ਧੋਤਾ।
ਹਾਂ, ਚਲੋ ਹੁਣ ਬਾਕੀ ਤੇਰੇ ਰਿਸ਼ਤੇਦਾਰ ਸਾਕ ਸੰਬੰਧੀ ਆਏ ਬਾਹਰ ਬੈਠੇ ਸਾਰੇ ਹੀ?
ਸਭ ਨੇ ਹੌਲੀ ਹੌਲੀ ਹਾਂ ਆ ਜਾਣਾ ਹਾਂ।
ਕੁਛ ਰੈਡੀ ਹੋਣ ਡਏ ਆ, ਕੁਛ ਰੈਡੀ ਹੋ ਕੇ ਉੱਥੇ ਹੀ ਪਹੁੰਚੂਗੇ।
ਅੱਛਾ, ਉੱਥੇ ਵਾਲੇ ਵੀ ਹੈਗੇ ਜਣੀ।
ਹਾਂ।
ਚੱਲ ਨਹੀਂ।
ਜਿਹੜੇ ਉੱਧਰ ਵਾਲੇ ਦੀਦੀ ਨੇ ਪਿੰਡ ਵਾਲੇ, ਉਹਨਾਂ ਤਾਂ ਸਿੱਧੇ ਉੱਥੇ ਹੀ ਪਹੁੰਚਣਾ ਹੈ।
ਅੱਛਾ।
ਹੂੰ, ਬਾਕੀ ਦੀਦੀਆਂ ਆ ਗਈਆਂ ਬਾਹਰ, ਇੱਕ ਆ ਗਈ, ਇੱਕ ਆਣੇ ਵਾਲੀ ਹੈ।
ਚਲ ਕੋਈ ਨਹੀਂ, ਫਿਰ ਅੱਜ ਜਣੀ ਤੁਸੀਂ ਨੱਚਣਾ ਟੱਪਣਾ ਜ਼ਰੂਰੀ ਹੈ, ਝੂੰ ਝੂਟੇ ਝਾਟੇ ਦੇਖ ਕੇ ਆਪਣਾ। ਠੀਕ ਹੈ।
ਉਹ ਤਾਂ ਲੈ ਹੋਣਗੇ ਹੁਣ।
ਜੈਸੇ ਵੀ ਇਹਨੂੰ ਖਾਸ ਹਦਾਇਤ, ਤੂੰ ਥੋੜਾ ਜਿਹਾ ਸੰਭਲ ਕੇ
ਮੈਂ ਤਾਂ ਬੈਠ ਕੇ ਟਾਈਮ ਕੱਟ ਲੈਣਾ, ਮੈਂ ਤਾਂ ਬੈਠ ਕੇ ਆਈ ਨੱਚਾਂ।
ਚੱਲ।
ਬੈਠੀ ਬੈਠੀ ਚੱਲਾਂਗੇ।
ਇਹ ਤਾਂ ਤੁਸੀਂ ਤਾਂ ਨਹੀਂ।
ਬਾਕੀ ਅੱਗੇ ਹੈਲਥ ਅਕੋਰਡਿੰਗ ਆ, ਜਿੱਦਾਂ ਦਾ ਸਰੀਰ ਰਿਹਾ ਉਦਾਂ ਦਾ ਹੋਊਗਾ।
ਹਾਂ
ਮੇਰਾ ਤਾਂ ਆਪ ਮੁਸ਼ਕਿਲ ਹੀ ਲੱਗਦਾ ਨੱਚਣਾ।
ਹਾਂ,
ਮਾਸੀ ਤੇਰਾ ਨਹੀਂ ਅਸੀਂ ਕੁਛ ਕਹਿ ਸਕਦੇ, ਮਾਸੀ ਨੂੰ ਤਾਂ ਮਾੜੀ ਜਿਹੀ ਟੀਕਾ ਲਾਉਣ ਦੀ ਲੋੜ ਆ, ਮਾਸੀ ਜਦ ਭੱਗ ਜੂ।
ਚੱਲ ਨੱਚਣਾ ਕੁੱਦਣਾ ਮਨ ਕਾ ਚਾਓ।
ਚਲ ਦੇਖ ਲੂੰਗੇ।
ਹਾਂ, ਇਹ ਥੋੜਾ ਟਾਈਮ ਹੁੰਦਾ ਜਦ ਬੰਦੇ ਨੇ ਇੰਜੋਏ ਕਰਨਾ, ਜਦੇ ਘਰ ਆਉਣਾ। ਹਰ ਵਕਤ ਤਾਂ ਇੰਜੋਏ ਕਰ
ਮਾਸੀ ਤੋਂ ਬੈਠਣ ਵੀ ਨਹੀਂ ਦੇਣਾ,
ਜੇ ਇੱਕ
ਨਹੀਂ ਸਕਦੇ।
ਮਾਸੀ ਨੂੰ ਬੈਠਣ ਵੀ ਨਹੀਂ ਦੇਣਾ ਕਿਸੇ ਨੇ।
ਵਾਰੀ ਸ਼ੁਰੂ ਹੋ ਜੇ, ਜੇ ਇੱਕ ਵਾਰੀ ਸ਼ੁਰੂ ਹੋ ਜੇ ਫਿਰ ਕਿੱਥੇ ਰੁਕ ਹੁੰਦਾ।
ਹਾਂ, ਆਏ ਆ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਵਾਲੇ ਦਾ ਮੂੰਹ ਬੋਲੀ ਮੈਂ ਪਾਵਾਂ ਨੱਚ ਲੱਗਦੇ ਵਿੱਚ ਤੂੰ।
ਮੈਂ ਕਾਹਨੂੰ, ਮੈਂ ਤਾਂ ਭੰਗੜੇ 'ਚ ਨੱਚੂਗਾ, ਮੈਂ ਗਿੱਧੇ 'ਚ ਕਾਹਤੇ ਨੱਚੂਗਾ? ਮੈਂ ਤਾਂ ਭੰਗ ਹਾਂ।
ਨੱਚ ਲਾ ਭੰਗੜੇ ਵਿੱਚ ਤੂੰ, ਐਸੀ ਬੋਲੀ ਬਦਲਦੀ।
ਆਹੋ ਦੱਸੋ।
ਚਲੋ ਠੀਕ ਹੈ ਜੀ, ਹੁਣ ਚਲੋ ਇੱਧਰ ਸਰਦਾਰ ਜੀ ਨੂੰ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਵਧੀਆ ਜੀ।
ਕਿਆ ਹਾਲ ਆ ਜੀ? ਫਤਿਹ ਬੁਲਾ ਦੋ, ਤੁਹਾਡੀ ਵਿੱਚੇ ਕਰ ਦੂੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਸਭ ਨੂੰ ਮਹਾਰਾਜ ਰੱਖੇ ਚੜ੍ਹਦੀ ਕਲਾ 'ਚ। ਤੇ ਇੱਧਰ ਜੀ ਸਾਰੇ ਫੈਮਿਲੀ ਮੈਂਬਰ ਤਿਆਰ ਆ। ਹੈਲੋ, ਹੁਣ ਕਿਹਨੂੰ ਉਡੀਕਦੇ ਆ? ਸਤਿ ਸ੍ਰੀ ਅਕਾਲ ਜੀ।
ਕਿਸੇ ਨੂੰ ਨਹੀਂ ਉਡੀਕਦੇ, ਚੱਲੋ ਚੱਲੋ।
ਹਾਂ ਚਲੋ ਫਿਰ ਮੈਂ ਗੱਡੀ ਲੈ ਕੇ ਲੰਘ ਜਾਣਾ, ਤੁਸੀਂ ਖੜੇ ਰਹਿ ਜਾਣਾ ਇੱਥੇ। ਗੱਡੀ 'ਚ ਤੁਸੀਂ ਬੈਠੋਗੇ ਤਾਂ ਹੀ ਜਾਊਗਾ, ਆਏ ਤਾਂ ਸਰਨਾ ਨਹੀਂ ਹੈਗਾ।
ਬਾਹਰ ਪਈ ਆ।
ਓਏ
ਓਏ ਨਾਨੂ, ਉਹਦੇ ਪੁੱਤ ਨਾਨੂ।
ਓਏ, ਹਾਂ ਮੇਰਾ ਪੁੱਤ ਕਾ ਕਰਦਾ ਫਿਰਦਾ, ਕਿਆ ਕਰਦਾ ਫਿਰਦਾ ਤੇਰੀ
ਸ਼ਾਮ ਆ ਗਈ।
ਓ ਤੇਰੀ
ਨਾਨੂ ਤੇ ਸ਼ਾਮ ਆ ਗਈ।
ਓ ਤੇਰੀ। ਇਹਨਾਂ ਦਾ ਗਰਮੀ 'ਚ ਉੱਥੇ ਹੋ ਜਾਣਾ ਬੁਰਾ ਹਾਲ।
ਹੋਰ ਮਤ ਵੱਜ
ਨਿਆਣਿਆਂ ਦਾ ਬੁਰਾ ਹਾਲ ਹੋ ਜਾਣਾ ਜੀ ਉੱਥੇ।
ਓਏ ਇਹਨਾਂ ਦਾ ਕੱਪੜੇ ਇੱਥੇ ਹੀ ਪ੍ਰੈਸ ਕਰ ਲੈ।
ਕੱਪੜੇ ਗੰਦੇ ਹੋ ਜਾਣੇ ਸਾਡੇ।
ਉਹ ਸਾਨੂੰ ਕਹੀ ਜਾਂਦੇ ਚਲੋ ਚਲੋ, ਆਪ ਨਿਕਲਦੀਆਂ ਨਹੀਂ ਅੰਦਰ ਆਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਆ ਭਾਜੀ?
ਬਸ ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚ ਆ? ਚਾਹੀਦੇ ਵੀ ਚੜ੍ਹਦੀ ਕਲਾ ਚ। ਤੁਹਾਡੇ ਤਾਂ ਉੱਥੇ ਕਹਿੰਦਾ ਖੈੜ ਦੇ ਵਿੱਚ ਸਮੁੰਦਰ ਬਣਿਆ ਪਿਆ।
ਬਹੁਤ ਜੀ ਬਹੁਤ।
ਹਾਂ ਹਾਂ,
ਸਵਾਲ ਸਿਟੀ ਤੇ ਸੱਜੂ ਵਾਲਾ ਕਲੋਨੀ
ਛੱਜੂ ਮਾਜਰਾ ਕਲੋਨੀ ਸਾਰੀ।
ਹਾਂ ਹਾਂ, ਪਾਣੀ ਦਾ ਉੱਥੇ ਅਰੇਂਜਮੈਂਟ ਵਧੀਆ ਨਹੀਂ।
ਸਾਰੇ ਪਾਣੀ ਨਾਲ ਡੁੱਬਿਆ ਰਹਿੰਦਾ। ਲਾਂਡਰਾ ਰੋਡ ਸਾਰਾ ਸਮਝ ਲਓ ਇੱਕ ਲੇਖੇ ਦਾ ਪਾਣੀ ਦਾ,
ਮੈਂ ਕਹਿੰਦਾ ਲਾਂਡਰਾ ਰੋਡ ਵਾਲਾ ਵੀ ਕੋਈ ਖਰਾਬ ਹੈ ਰਸਤਾ ਬਹੁਤ।
ਸਾਰਾ ਹੀ ਸਾਰਾ ਬੁਰਾ ਹਾਲ ਹੈ ਜੀ।
ਉਹਦਾ ਪਹਿਲਾਂ ਵੀ ਪਿਛਲੇ ਸ ਪਿਛਲੇ ਸਾਲ ਵੀ ਉੱਥੇ ਹਾਲਾਤ ਇਹੋ ਜਿਹੇ ਤੇ।
ਬਹੁਤ ਪਾਣੀ ਆਈ,
ਹਾਂਜੀ ਹਾਂਜੀ,
ਬਹੁਤ ਪਾਣੀ ਆ ਜੀ ਉੱਧਰ ਤਾਂ।
ਹਾਂ ਹਾਂ, ਉਹ ਸੀਵਰੇਜ ਸੀਵਰੇਜ ਉਹ ਫਿਰ ਉਹ ਹਾਂ,
ਮੀਂਹ ਕਰਕੇ ਹੈ, ਮੀਂਹ ਕਰਕੇ ਹੋਵੇ ਜਾਂ ਕੁਛ ਹੋਵੇ, ਸੀਵਰੇਜ ਦਾ ਕੰਮ ਹੈ ਜੀ ਉੱਥੇ। ਸੀਵਰੇਜ ਚਾਲੂ ਹੀ ਨਹੀਂ ਕਰੀ ਜਿਹਨੇ ਉਹਨਾਂ ਨੇ, ਜਿਹੜੀ ਬਾਹਰ ਹੈ ਅੱਧ ਵਿਚਾਲੇ ਛੱਡੀ ਵੀ
ਜਿਹੜੀ ਸਾਡੇ ਕਨੀ ਨੂੰ ਆਉਂਦਾ ਛੱਜੂ ਮਾਜਰੇ ਕਨੀ ਨੂੰ, ਉਹ ਸਾਰੀ ਉਹ ਸੜਕ ਭਰੀ ਵੀ ਹੁੰਦੀ ਆ, ਟੁੱਟੀ ਪਈ ਸਾਰੀ। ਅਸੀਂ ਬਾਹਰ ਰੋਡ ਪਰ ਨੂੰ ਆਉਂਦੇ ਆ।
ਤਾਂ ਮੈਨੂੰ ਤਾਂ ਮਹਾ ਕਿਤੇ ਉੱਧਰ ਨੂੰ ਤਾਂ ਨਹੀਂ ਉਹ ਸਾਫ ਸੁਥਰੇ ਪਾਣੀ ਚ ਨੂੰ ਆਏ।
ਨਾ ਨਾ ਨਾ, ਅੰਦਰ ਡੀਡੀਆਈ ਨੂੰ ਆ ਜਾਂਦੇ ਘੁੰਮ ਕੇ।
ਫੇਰ ਠੀਕ ਹੈ, ਟੀ ਡੀ ਆਈ ਵਾਲਾ ਰੋਡ ਠੀਕ ਹੈ, ਥੋੜਾ ਜਿਹਾ ਗੇੜ ਵੱਧ ਪੈ ਜਾਂਦਾ ਜਿਹੜੀ ਆ।
ਨਹੀਂ ਨਹੀਂ, ਸਾਨੂੰ ਠੀਕ ਹੈ ਜੀ,
ਆਪਾਂ ਨੂੰ ਠੀਕ ਹੈ, ਸਾਨੂੰ ਨੇੜੇ ਹੈ।
ਹਾਂ,
ਸਾਡਾ ਪਿੰਡੇ ਉੱਥੇ ਹੀ ਲਾ ਕੇ ਡੀਡੀਆਈ ਦਾ ਜੀ।
ਲਾ ਗਏ ਹਮ
ਟੀ ਡੀ ਆਈ ਦੇ ਵਿੱਚੇ ਆ।
ਸਾਨੂੰ ਤਾਂ ਸਾਨੂੰ ਛੱਜੂ ਮਾਜਰੇ ਦੂਰ ਪੈਂਦਾ ਜੀ।
ਟੀਡੀਆਈ ਤੋਂ ਸਮਝ ਲਓ ਅੱਧਾ ਕਿਲੋਮੀਟਰ ਹੈ।
ਅੱਛਾ ਅੱਛਾ, ਠੀਕ ਹੈ ਠੀਕ।
ਨਿੱਕੇ।
ਮੰਦਰ ਦੇ ਸਾਹਮਣੇ ਉੱਥੇ ਤਾਂ ਨਹਿਰੇ ਬਣੀ ਪਈ ਆ।
ਅੱਛਾ,
ਬਹੁਤ ਬਣਦੀ ਉੱਥੇ ਵੀ।
ਉਹ ਵੀ ਡੀਡੀ ਦਾ ਪਾਣੀ ਗਿਰ ਗਿਆ ਨਾ ਅੱਗੇ ਪਿੱਛੇ ਨੂੰ।
ਚਲੋ ਫਿਰ, ਚਲੋ ਚਲੋ, ਨਿਕਲੋ ਵਾਹਿਗੁਰੂ ਦਾ ਨਾਮ ਲੈ ਕੇ ਬਾਹਰ ਨੂੰ। ਚਲੋ ਚਲੋ ਜੀ, ਚਲੋ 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 ਚਲੋ। ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੈ ਜੀ।
ਹਾਂਜੀ ਹਾਂਜੀ।
ਭਾਜੀ ਕਿੱਧਰ ਅੱਜ? ਭਾਜੀ ਨਹੀਂ ਆਏ?
ਉਹ ਮੰਡੀ ਨੂੰ ਗਏ ਵੇ ਅੱਜ, ਸਵੇਰੇ ਚਲੇ ਗਏ ਤੇ ਸਾਢੇ ਕੁ ਪੰਜ ਵਜੇ।
ਠੀਕ ਹੈ, ਠੀਕ ਠੀਕ ਹੈ, ਠੀਕ।
ਤੇ ਮੈਂ ਤਾਂ ਲੈ ਕੇ ਵੀ ਦਿੰਦਾ ਹੀ।
ਉਹ ਥ ਮੈਂ ਚੱਲ ਭਾਜੀ ਕਹਿ ਲਓ, ਸਤਿਕਾਰ ਏ ਦੇਣਾ ਜੇ ਬੰਦੇ ਨੂੰ ਸਤਿਕਾਰ ਏ ਦੇਣਾ ਹੁੰਦਾ, ਭਾਜੀ ਕਹਿ ਲਓ। ਜੋ ਮੈਂ ਹੁਣ ਉਹਨਾਂ ਨੂੰ ਕਿਆ ਕਹਾ, ਮੈਂ ਕੁਝ ਵੀ ਨਹੀਂ ਕਰ ਸਕਦਾ। ਹਾਂਜੀ,
ਮੈਂ ਤਾਂ ਲੈ ਕੇ ਵੀ ਬੰਟੀ ਆਇਆ ਏ।
ਅੱਛਾ ਅੱਛਾ,
ਹਾਂਜੀ, ਉਹ ਤਾਂ ਸਾਢੇ ਪੰਜ ਵਜੇ ਚਲੇ ਗਏ ਤੇ।
ਚਲੋ ਉਹਨਾਂ ਦੀ ਡਿਊਟੀ ਆ ਉਹ ਵੀ।
ਹਾਂਜੀ।
ਹਾਂ, ਉਹ ਵੀ ਆ ਦਿਨ ਮੰਡੀ ਵਾਲਾ ਉਡੀਕਦੇ ਰਹਿੰਦੇ ਆ।
ਹਾਂਜੀ ਹਾਂਜੀ, ਰਹਿਣ ਦੇ।
ਹਾਂ, ਚਲੋ ਬੈਠੋ ਫਿਰ,
ਦੁੱਧ ਪਾ ਲੈ ਇਹਨਾਂ ਚ ਦੋਹਾਂ ਚ।
ਚਲੋ ਮਿਲਦੇ ਜੀ ਫਿਰ ਤੁਹਾਨੂੰ।